ਓਏ ਹੈਲੋ, ਓਏ ਆ ਕੀ ਕਰਦਾ ਓਏ?
ਬਾਈ ਜੀ, ਇੱਟਾਂ ਚੱਕਦਾਗਾ।
ਓਏ ਉਹ ਤਾਂ ਮੈਨੂੰ ਵੀ ਪਤਾ ਵੀ ਤੂੰ ਇੱਟਾਂ ਚੱਕਦਾਗਾ, ਦੋ ਚਾਰ ਇੱਟਾਂ ਹੋਰ ਚੱਕ ਲਾ, ਮਰਨ ਥੋੜੀ ਲੱਗਿਆ।
ਨਹੀਂ ਬਾਈ ਜੀ, ਮਰਨ ਤਾਂ ਨਹੀਂ ਲੱਗਿਆ, ਪਰ ਮੈਂ ਪੌੜੀਆਂ ਤੇ ਚੜਨਾਗਾ, ਜੇ ਕਈ ਵਾਰ ਪੈਰ ਪੂਰ ਤਿਲਕ ਗਿਆ, ਮੇਰੇ ਸੱਟ ਫੇਟ ਨਾ ਵੱਜੇ, ਫਿਰ ਮੈਂ ਦਿਹਾੜੀ ਕਰਨ ਤੋਂ ਵੀ ਰਹਿ ਜਾਊਂਗਾ।
ਉਹ ਕਿਤੇ ਨਹੀਂ ਤੇਰਾ ਪੈਰ ਤਿਲਕਣ ਲੱਗਿਆ, ਦੋ ਚਾਰ ਇੱਟਾਂ ਹੋਰ ਚੱਕ। ਆਇਆ ਵੱਡਾ ਨਾਡੂ। ਹਾਂ।
ਮਿਸਤਰੀ, ਮੈਂ ਦਵਾਈ ਲਿਆਵਾਂ, ਮੇਰੇ ਸੱਟ ਵੱਜੀ ਤੇ ਉਂਗਲ ਤੇ ਮਾੜੀ ਜੀ।
ਉਹ ਕੋਈ ਨਾ, ਤੂੰ ਦਵਾਈ ਤਾਂ ਲਿਆਈ, ਪਹਿਲਾਂ ਇਹ ਕਰ, ਬੱਠਲ ਕ ਮਸਾਲੇ ਦਾ ਤਿਆਰ ਕਰ ਲੈ, ਆਪਾਂ ਦਰਜਾਂ 'ਚ ਭਰਨਾ ਹੈਗਾ।
ਮਸਾਲਾ ਤਾਂ ਬਈ ਚਾਚੇ ਹੋਰੀ ਰਲਾਉਣ ਲੱਗ ਰਹੇ ਨੇ।
ਚੱਲ ਤੂੰ ਫਿਰ ਐਂ ਕਰੀਂ, ਜਾ ਆ, ਪਰ ਛੇਤੀ ਆ ਜੀਂ ਟਾਈਮ ਨਾਲ, ਫਿਰ ਐਵੇਂ ਆਪਾਂ ਨੂੰ ਮਾਲਕ ਬੋਲੂਗਾ।
ਆ ਲੈ 4500 ਰੁਪਿਆ, 500 ਤੂੰ ਪਹਿਲਾਂ ਲੈ ਗਿਆ, ਠੀਕ ਆ?
ਠੀਕ ਹੈ ਜੀ, ਕੋਈ ਗੱਲ ਨਹੀਂ। ਹਾਂ, ਪੂਰਾ 4500 ਰੁਪਏ ਜੀ ਇਹ ਤਾਂ।
ਠੀਕ ਹੈ, ਚੱਲ।
ਬਾਈ ਜੀ, ਮੈਨੂੰ ਵੀ ਦੇ ਦਿੰਦੇ ਪੈਸੇ ਥੋੜੇ ਜਿਹੇ, ਮੈਂ ਸ਼ਾਮ ਨੂੰ ਦਵਾਈ ਲੈ ਕੇ ਆਉਣੀ ਆ ਫੜ ਕੇ।
ਅੱਛਾ। ਆ ਲੈ।
ਬਾਈ, ਇਹਦਾ 500 ਰੁਪਏ ਹੈਗਾ, ਮੇਰਾ 1000 ਰੁਪਏ ਬਣਦਾ ਸੀ 2 ਦਿਨ ਦਾ।
ਉਹ ਤੈਨੂੰ ਕਾਹਦਾ 1000 ਓਏ? ਤੈਨੂੰ ਦੋ ਇੱਟਾਂ ਚੱਕਣ ਨੂੰ ਕਹਿੰਦਾ, ਤੈਨੂੰ ਮੌਤ ਪੈ ਗਈ ਹੈ। ਕਦੇ ਤੇਰੀ ਉਂਗਲ ਦੁਖਣ ਲੱਗ ਜਾਂਦੀ ਆ, ਕਦੇ ਤੈਨੂੰ ਛੱਤ ਤੋਂ ਚੜ੍ਹਨ ਨੂੰ ਡਰ ਲੱਗਦਾਗਾ। ਇਸ ਹਿਸਾਬ ਨਾਲ ਤਾਂ ਕਾਕੇ ਤੇਰਾ 500 ਹੀ ਬਹੁਤ ਆ।
ਬਾਈ ਜੀ, ਆਹ ਮਿਸਤਰੀ ਬਾਈ ਤੋਂ ਪੁੱਛ ਲਓ, ਮੈਂ ਸਾਰੀ ਦਿਹਾੜੀ ਕੰਮ ਕਰਦਾ ਰਹਿਣਾਗਾ।
ਨਾ ਪੈਸੇ ਤੈਨੂੰ ਮਿਸਤਰੀ ਨੇ ਦੇਣੇ ਕਿ ਮੈਂ ਦੇਣੇ ਨੇ? ਮੈਂ ਕਿਆ ਪੁੱਛਾਂ ਇਹਨੂੰ? ਤੈਨੂੰ ਤੇਰਾ 500 ਮਿਲ ਗਿਆ, ਡੰਡੀ ਲੱਗ।
ਬਾਈ, ਮੈਂ ਨਹੀਂ ਲੈਣੇ ਆ ਪੈਸੇ, ਆ ਵੀ ਰੱਖ ਲਾ ਆਪਦੇ, ਮੈਨੂੰ ਪੂਰੇ ਪੈਸੇ ਦਿਓ।
ਉਹ ਦੇਵਾਂ ਤੈਨੂੰ ਪੂਰੇ ਪੈਸੇ? ਪਤਾ ਨਹੀਂ ਸਾਲੇ ਕਿੱਥੋਂ ਆ ਜਾਂਦੇ ਆ ਹਰਾਮ ਦੇ ਪੈਸੇ ਖਾਣ।
ਬਾਈ, ਮੈਨੂੰ ਗਾਲ ਨਾ ਕੱਢ, ਮੈਂ ਤੈਨੂੰ ਦੱਸਤਾ।
ਨਾ ਫਿਰ ਕੀ ਕਰ ਲਿਆ ਤੂੰ ਓਏ? ਹੈਂ?
ਉਹ ਖੜ ਜਾਓ ਬਾਈ ਜੀ, ਇਹੋ ਜਿਹਾ ਭਲਾ ਇਹਨੇ ਤੁਹਾਨੂੰ ਕੀ ਕਹਿਤਾ ਵਿਚਾਰੇ ਨੇ? ਇਹਨੇ ਤਾਂ ਆਪਦੀ ਮਿਹਨਤ ਦੀ ਕਮਾਈ ਓ ਮੰਗੀ ਹੈਗੀ।
ਨਾ ਤੂੰ ਬਾਹਲਾ ਦਾ ਹਮਾਇਤੀ ਬਣਿਆ ਫਿਰਦਾ। ਤੁਸੀਂ ਸਾਰੇ ਹੈਗੇ ਇੱਕੋ ਜਿਹੇ ਹੋਗੇ, ਕੰਮ ਧੰਦਾ ਕੋਈ ਕਰਨਾ ਨਹੀਂ, ਪੈਸੇ ਪੂਰੇ ਭਾਲਦੇ ਨੇ।
ਬਾਈ ਜੀ, ਮੰਗੀਏ ਵੀ ਕਿਉਂ ਨਾ, ਅਸੀਂ ਤਾਂ ਮਿਹਨਤ ਕਰਕੇ ਖਾਂਦੇ ਆਂਗੇ, ਅਸੀਂ ਕਿਹੜਾ ਕੋਈ ਚੋਰੀ ਦਾ ਲੈ ਕੇ ਜਾਂਦੇ ਹਾਂ ਤੁਹਾਡੇ ਤੋਂ। ਬਾਈ ਜੀ, ਸਾਰਾ ਦਿਨ ਅਸੀਂ ਤੁਹਾਡੇ ਘਰੇ ਪਸ਼ੂਆਂ ਵਾਂਗ ਕੰਮ ਕਰਦੇ ਆਂਗੇ ਤੇ ਸਾਰਾ ਦਿਨ ਦਿਹਾੜੀ ਲਾਉਂਦੇ ਆਂਗੇ। ਇਹਦੀ ਵਿਚਾਰੇ ਦੀ ਇੰਨੀ ਕੀ ਗਲਤੀ ਸੀ ਵੀ ਇਹ 10 ਮਿੰਟ ਕੱਢ ਕੇ ਆਪਦੀ ਦਵਾਈ ਲੈਣ ਵਗ ਗਿਆ, ਜਾਂ ਇਹਨੇ ਮਾੜੀ ਮੋਟੀ ਚਾਹ ਪੀਤੀ ਉਹ ਟਾਈਮ ਕੱਢ ਕੇ। ਬਾਈ ਜੀ, ਤੁਸੀਂ ਐਂ ਦੇਖੋ, ਇਹਨੇ ਕੰਮ ਕਿੰਨਾ ਕੀਤਾ ਗਾ, ਕੋਠੇ ਤੇ ਸਾਰੀਆਂ ਇੱਟਾਂ ਚੜ੍ਹਾ ਤੀਆਂ। ਜੇ ਉੱਥੇ ਤਿੰਨ ਦਿਹਾੜੀਏ ਵੀ ਲੱਗਦੇ ਨਾ, ਉਹਨਾਂ ਨੇ ਸਾਰੀ ਦਿਹਾੜੀ 'ਚ ਇੱਟਾਂ ਨਹੀਂ ਚਾੜ੍ਹਨੀਆਂ ਸੀ, ਇਹਨੇ ਵਿਚਾਰੇ ਨੇ ਇਕੱਲੇ ਨੇ ਚਾੜ੍ਹ ਤੀਆਂ। ਜੇ ਬਾਈ ਜੀ ਤੁਹਾਨੂੰ ਐਂ ਲੱਗਦਾ ਗਾ ਵੀ ਇਹ ਹੱਕ ਦੇ ਨਹੀਂ ਮੰਗ ਰਿਹਾ, ਤਾਂ ਤੁਸੀਂ ਐਂ ਕਰੋ, ਪੂਰਾ ਦਿਹਾੜੀ ਸਾਡੇ ਨਾਲ ਦਿਹਾੜੀ ਕਰਕੇ ਦੇਖੋ, ਜੇ ਤੁਹਾਡੇ ਸਿਰ ਤੋਂ ਪਸੀਨਾ ਨਾ ਗਿੱਟਿਆਂ ਤੱਕ ਨਾ ਆਇਆ ਤਾਂ ਮੈਨੂੰ ਕਿਹੋ ਤੁਸੀਂ। ਤੇ ਬਾਈ ਜੀ, ਮੈਂ ਆਪਦੀ ਵੀ ਸਾਰੀ ਦਿਹਾੜੀ ਛੱਡ ਦੂੰਗਾ। ਤੇ ਤੁਸੀਂ ਇਹਨੂੰ ਐਂ ਕਹਿੰਦੇ ਸੀ ਵਿਚਾਰੇ ਨੂੰ ਵੀ ਚਾਰ ਇੱਟਾਂ ਵੱਧ ਚੱਕ ਲੈ, ਵੀ ਮਰ ਥੋੜੀ ਜਾਏਗਾ। ਬਾਈ ਜੀ, ਤੁਹਾਡੇ ਵਰਗਿਆਂ ਦੇ ਘਰ ਬਣਾਉਂਦੇ ਬਣਾਉਂਦੇ ਨਾ ਪਤਾ ਨਹੀਂ ਕਿੰਨੇ ਕੁ ਮਜ਼ਦੂਰ ਵਿਚਾਰੇ ਹੀ ਮਰ ਗਏ, ਕਿੰਨੇ ਘਰਾਂ ਦੇ ਚਿਰਾਗ ਬੁਝ ਗਏ। ਪਰ ਬਾਈ, ਤੁਹਾਨੂੰ ਕੀ ਫਰਕ ਪੈਣਾ ਹੈਗਾ? ਤੇ ਬਾਈ ਜੀ, ਆਹ ਮਜ਼ਦੂਰ ਨਾ ਸਾਰਾ ਦਿਨ ਤੁਹਾਡੇ ਘਰੇ ਦਿਹਾੜੀ ਕਰਕੇ ਆਥਣੇ ਆਪਦੀ ਮਿਹਨਤ ਹੀ ਮੰਗਦੇ ਆ, ਤੁਸੀਂ ਉਹ ਵੀ ਦੇਣ 'ਚ ਚਿਰ ਚੁਰ ਕਰਦੇ ਹੋਗੇ। ਨਾਲੇ ਬਾਈ ਜੀ, ਇੱਕ ਗੱਲ ਯਾਦ ਰੱਖਿਓ, ਜਿਸ ਦਿਨ ਨਾ ਸਾਡੇ ਵਰਗੇ ਮਜ਼ਦੂਰ ਕੰਮ ਕਰਨ ਨੂੰ ਹਟ ਗਏ, ਤੁਹਾਡੀਆਂ ਕੋਠੀਆਂ ਤਾਂ ਵਿਚਾਲੇ ਹੀ ਰਹਿ ਜਾਣਗੀਆਂ।
ਉਹ ਕੋਈ ਨਾ ਛੋਟੇ ਵੀਰ, ਤੂੰ ਕਿਉਂ ਫਿਕਰ ਕਰਦਾਗਾ? ਨਾਲੇ ਮਿਹਨਤ ਕਰਨ ਵਾਲੇ ਤਾਂ ਉਹੀ ਕੰਮ ਦਾ ਘਾਟਾ ਨਹੀਂ ਹੁੰਦਾ। ਨਾਲੇ ਬਾਈ ਜੀ, ਤੁਸੀਂ ਮਿਸਤਰੀ ਕੋਈ ਹੋਰ ਦੇਖ ਲਿਓ, ਕੱਲ ਤੋਂ ਕੰਮ ਤੇ ਮੈਂ ਵੀ ਨਹੀਂ ਆਉਂਦਾ ਹੈਗਾ। ਚੱਲ ਛੋਟੇ ਵੀਰ, ਚੱਲੀਏ ਆਪਾਂ।